ਹਾਏ। ਓ ਪੁੱਤ, ਛੇਤੀ ਚੱਲ ਓਏ ਘਰੇ।
ਕੋਈ ਨਾ, ਆ ਗਏ, ਬਸ ਘਰੇ ਹੀ ਆ ਗਏ ਹੁਣ, 2 ਮਿੰਟ ਰੁਕ ਜਾ।
ਮੇਰਾ ਤਾਂ ਬੁਰਾ ਹਾਲ ਆ। ਓਏ ਉਖਲੀ ਚ ਨਾ ਮਾਰ ਓਏ, ਜ਼ੋਰ ਪੈਂਦਾ।
ਉਹ ਬਸ ਆ ਗਏ, ਕੋਈ ਨਾ ਬਾਪ ਡੈਡੀ, ਆ ਗਏ।
ਉਖਲੀ ਚ ਨਾ ਮਾਰ ਓਏ।
ਹੌਲੀ ਉਤਰੀਂ ਨਾਲੇ। ਰੁਕ ਜਾ, ਰੁਕ ਜਾ, ਮੈਨੂੰ ਹੱਥ ਪਾ ਲੈਣ ਦੇ। ਅੱਗੇ ਨਾਲੋਂ ਲੋਟ ਆ ਸਿਹਤ ਹੁਣ ਤੇਰੀ?
ਠੀਕ ਆ ਬਸ।
ਟੀਕਾ ਲੱਗ ਗਿਆ ਹੁਣ ਤਾਂ।
5-6 ਹਜ਼ਾਰ ਰੁਪਇਆ ਲਗਾਉਣਾ ਸੀ, ਲਵਾਤਾ ਕੰਜਰ ਨੇ।
ਹਾਏ ਹਾਏ, ਜ਼ੋਰ ਪੈ ਗਿਆ ਓਏ।
ਉਹ ਚੱਲ ਬਸ ਆ ਜਾ।
ਹੁਣ ਅੰਦਰ ਤਾਂ ਹੋ ਜਾ।
ਚੱਲ ਚੱਲ, ਬਸ ਹੀ ਵਗ ਜਾ।
ਚੁਕਾ ਦੇ ਪੱਟੀ।
ਚੱਲ ਚੱਲ, ਆ ਜਾ, ਕੋਈ ਨਾ।
ਹਾਏ ਹਾਏ।
ਲੈ ਜਾ ਵੇ, ਬਹਾ ਦੇ ਇਹਨੂੰ ਇੱਥੇ।
ਇੱਥੇ ਬੈਠ, ਬਹਿ ਜਾ ਇੱਥੇ। ਆਰਾਮ ਕਰ ਲੈ, ਸਰੀਰ ਨੂੰ ਮਾੜਾ ਜਿਹਾ ਰਿਲੈਕਸ ਕਰ। ਟੀਕਾ ਲੱਗਿਆ ਹੁਣ ਤਾਂ ਠੀਕ ਹੋ ਜਾਏਗਾ, ਪੈ ਜਾ।
ਗੁੜਗੁੜੇ ਜਿਹੇ ਕਿਉਂ ਉੱਠੀ ਜਾਂਦੇ ਤੇ?
ਉਹ ਟੀਕਾ ਲੱਗਿਆ ਹੋਇਆ, ਸਿਹਤ ਤੇਰੀ ਠੀਕ ਹੋ ਜੂ, ਕੋਈ ਨਾ, ਮਾੜਾ ਮੋਟਾ ਟੀਕਾ ਅਸਰ ਕਰਦਾ, ਤੇਜ਼ ਆ ਟੀਕਾ ਮਾੜਾ ਜਿਹਾ।
ਹਾਏ, ਦਵਾਈ ਦੇ ਦੇ ਮੈਨੂੰ।
ਦਵਾਈ ਦੇ ਦੇਣਾ।
ਮੈਂ ਤਾਂ ਕਹਿੰਦਾ ਇੱਕ ਵਾਰੀ ਜਾ ਆਉਂਦੇ ਮੈਨੂੰ।
ਜਾ ਆ, ਜਾ ਕੇ ਆਉਣਾ, ਜਾ ਜਾ।
ਹੋਰ।
ਜਾ।
ਹਟ ਗਿਆ, ਹਟ।
ਹਟ ਗਿਆ? ਪੈ ਜਾ, ਪੈ ਜਾ, ਆਰਾਮ ਕਰ ਲਾ। ਠੀਕ ਆ ਹੁਣ ਸਿਹਤ ਤੇਰੀ?
ਠੀਕ ਹੈ ਬਸ।
ਹੁਣ ਤਾਂ ਬਹੁਤ ਦਿਨ ਹੋ ਗਏ, ਉੱਠ ਖੜ, ਮਾੜਾ ਮੋਟਾ ਗੇੜਾ ਗੂੜਾ ਦੇ ਲਿਆ ਕਰ ਬਾਹਰੇ।
ਨਾ ਓਏ, ਮੇਰਾ ਤਾਂ ਅੰਦਰੋਂ ਧੋਤਾ ਗਿਆ।
ਅੰਦਰੋਂ ਧੋਤਾ ਗਿਆ?
ਹੁਣ ਤਾਂ ਆਰਾਮ ਆਉਣਾ ਚਾਹੀਦਾ। ਹੁਣ ਤਾਂ 8-9 ਹਜ਼ਾਰ ਰੁਪਇਆ ਵੀ ਲਵਾਤਾ ਮੁੰਡੇ ਦਾ।
ਨਹੀਂ ਲੱਗਦਾ ਕਿਹੜਾ ਤੇ ਮੇਰੇ ਕੋਈ ਨਾ ਪਤਾ ਓਏ।
ਇਹਦੇ ਤਾਂ ਕੀੜੇ ਉੱਠਣੋਂ ਹੀ ਹਟਣੇ ਕੰਜਰ ਦੇ ਦੇ। ਪਤਾ ਨਹੀਂ ਕੀ ਖਾਂਦਾ ਸੀਗਾ।
ਫਿਰ ਡਾਕਟਰ ਨੂੰ ਸੱਦਾਂ ਮਨਪ੍ਰੀਤ ਨੂੰ?
ਪਰ ਉਹ ਜੀਵਨ ਥੋੜੀ ਨਾ ਹੋਏ ਬਸ।
ਨਾ।
ਇਹ ਠੀਕ ਆ ਤੂੰ?
ਅਜੇ ਠੀਕ ਨਹੀਂ।
ਹੁਣ ਕੀ ਹੋ ਗਿਆ? ਹੁਣ ਤਾਂ ਮਹੀਨਾ ਹੋ ਗਿਆ ਤੈਨੂੰ ਪਏ ਨੂੰ। ਉੱਠ ਖੜ, ਮਾੜਾ ਮੋਟਾ ਬਾਹਰੇ ਗੇੜਾ ਗੂੜਾ ਕੱਢ ਲਿਆ ਕਰ।
ਅਰੇ ਠੀਕ ਨਹੀਂ ਪੁੱਤ ਓਏ।
ਇਹਨੇ ਠੀਕ ਨਹੀਂ ਹੋਣਾ, ਇਹਨੇ ਨਹੀਂ ਠੀਕ ਹੋਣਾ ਗਾ ਕੰਜਰ ਨੇ। ਜਿਹੜੇ 2900 ਬੈਲ ਲਾਏ ਹੋਏ ਆ, ਦਵਾਈਆਂ ਨਾਲ ਕਿੱਥੇ ਠੀਕ ਹੋਊਗਾ ਇਹ?
ਫਿਰ ਹੁਣ ਇਹਦਾ ਇਲਾਜ ਤਾਂ ਕਰਾਉਣੀ ਪਊ, ਹੁਣ ਘਰੇ ਬਿਠਾ ਕੇ ਮਾਰਦੀ ਇਹਨੂੰ।
ਹਾਂ, ਮਾਰ ਦੋ ਪਰੇ, ਹੋਰ ਕੀ ਆ।
ਮੇਰਾ ਕਾਰਡ ਬਣਿਆ ਹੋਇਆ, ਫੜ ਲਿਆ ਹਸਪਤਾਲ ਤੋਂ।
ਉਹ ਬਾਬਾ, ਡੈਡੀ ਆ ਬੰਨ੍ਹੇ ਤੇਰੇ ਮੂਹਰੇ ਹੱਥ। ਮੈਂ ਨਾ ਇਹੋ ਜਿਹਾ ਕੰਮ ਕੀਤਾ ਨਾ ਮੈਂ ਕਰਾਂ।
ਕੋਲ
ਠੀਕ ਆ ਨਾ? ਅਸੀਂ ਤੈਨੂੰ ਕੂਲ ਆਪਾਂ ਕਿੱਥੋਂ ਹਰੀਆਂ ਕਰਦੀਆਂ, ਇਹ ਤੇ ਨਾ ਪਤਾ ਕਰਦੀ ਨਹੀਂ ਹੈਗਾ, ਤੂੰ ਕਰਦਾ ਹੈਗਾ।
ਤੇ ਤੈਨੂੰ ਸ਼ਰਮ ਨਹੀਂ ਆਉਂਦੀ ਮੁੰਡੇ ਤੇ ਇਹੋ ਜਿਹੀਆਂ ਚੀਜ਼ਾਂ ਮੰਗਦੇ ਨੂੰ? ਉਹਨੂੰ ਹਟਾਉਣਾ ਕਿ ਇਹਨੂੰ ਲਾਉਣਾ ਗਾ ਤੂੰ ਨਾਲ?
ਡਾਕਟਰ ਨੂੰ ਬੁਲਾ ਲਓ ਓਏ, ਬੁਰਾ ਹਾਲ ਹੈ।
ਡਾਕਟਰ ਪਹਿਲਾਂ 5000 ਰੁਪਏ ਦਾ ਪਹਿਲਾਂ ਉੱਥੇ ਭਰ ਕੇ ਆਂਦਾ ਹਸਪਤਾਲ 'ਚ। ਹੁਣ ਇੱਥੇ ਪਿੰਡ ਵਾਲਾ ਲੈ ਜਾਊਗਾ।
ਮੇਰਾ ਚਾਹ ਵਾਲੇ ਫੜੋ ਓਏ, ਮੈਂ ਤਾਂ ਉੱਠਣ ਦੋ। ਹੈਂ? ਓਏ। ਨਾ, ਨਾ, ਇੱਥੇ ਬਹਿ ਜਾ।
ਉਹ ਬੱਸ ਤੇ ਬਹਿ ਜਾ। ਉਹ ਬੱਸ ਤੇ ਬਹਿ ਜਾ।
ਇੱਥੇ ਬਹਿ। ਹਾਏ।
ਉਹ ਚੱਲ ਉੱਠ ਖੜ, ਉਹ ਚੱਲ ਉੱਠ ਖੜ, ਬਹੁਤ ਹੋ ਗਈ ਹੁਣ। ਕਿਵੇਂ ਕਿੱਥੇ ਲਿਬੜਿਆ ਦੱਸ?
ਮੈਂ ਤਾਂ ਬਾਹਰ ਨਿਬੜ ਗਿਆ ਓਏ।
ਪੈਰ ਤਾਂ ਲਿਬੜਨੇ ਹੀ ਨੇ।
ਮੈਂ ਕਰਿਆ ਡੱਬਾ ਮਾਰ ਕੇ ਰੋਡ ਦੇ ਤੈਨੂੰ।
ਚੱਲ ਚੱਲ ਅੰਦਰ।
ਤੂੰ ਰਹਿਣ ਦੇ, ਮੈਂ ਕਹਿੰਦਾ।
ਉਹ ਧੋਲਾ ਗਿੱਟੇ ਦਾ ਧੋਲਾ, ਕਿਵੇਂ ਲਵੇੜੀ ਫਿਰਦਾ? ਗਿੱਟੇ ਧੋਲਾ ਅੰਦਰ ਚੱਲ, ਚੱਲ ਚੱਲ, ਧੋਲਾ ਗਿੱਟੇ। ਹੁਣ ਇਹਦਾ ਕੀ ਕਰੇ?
ਓਹੋ।
ਇਹੋ ਜਿਹੀ ਤਾਂ ਭਾਵੇਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਓਏ। ਉਹ ਲੈ ਤੈਨੂੰ ਠੰਡੇ ਗਰਮ ਪਾਣੀ ਆ, ਧੋਲਾ ਲਾ ਬੜਾ।
ਇਹ ਬੁਰਾ ਹਾਲ ਹੀ ਆ ਓਏ। ਏ ਬਸ ਤੋਲੇ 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 ਤੋਲੇ।
ਉਹ ਧੋਲਾ, ਉਹ ਧੋਲਾ ਦੁਬਾਰਾ ਦੇ, ਕਿਵੇਂ ਪੈਰ ਲਿਬੜੇ ਫਿਰਦੇ ਤੇਰੇ।
ਇਹ ਲੈ ਆ ਪਾਣੀ ਦਾ ਮਾਰ ਦੇ ਓਏ, ਰੋਡ ਦੇ।
ਇੱਧਰ ਦੀ ਉਹਦਾ ਲਹਿੰਗਾ ਫਿਰ ਲਿਬੜ। ਉਹ ਆਪ ਹੀ ਮਾਰ ਦੂੰ ਮੰਮੀ ਯਾਰ। ਬਾਪੂ ਤੂੰ ਵੀ ਯਾਰ ਸਰੀ ਕਰਦਾ ਯਾਰ।
ਹੈ ਕਰਨੈਲਿਆ?
ਉਹ ਹਾਂ ਮਿੰਦਰਾ।
ਉਹ ਮੈਨੂੰ ਤਾਂ ਇਉਂ ਲੱਗਦਾ ਵੀ ਖਾਸਾ ਢਿੱਲਾ ਹੋਇਆ ਪਿਆ ਉਹ।
ਓਏ ਉਹਦੇ ਵੀ ਨਸ਼ੇ ਪੱਤੇ ਦੀ ਤੋੜ ਕਰਕੇ ਨਾ ਟੱਟੀਆਂ ਖਾਸੀਆਂ ਲੱਗੀਆਂ ਸੀ। ਚੱਲ ਕੋਲੇ ਨੇੜੇ ਤਾਂ ਆਇਆ, ਆਪਾਂ ਪਤਾ ਹੀ ਲੈ ਆਉਂਦੇ ਆ।
ਆਹੋ, ਉਹ ਤਾਂ ਪੁਰਲ ਪੁਰਲ ਤਾਂ ਕਰੀ ਜਾਂਦਾ ਯਾਰ।
ਹੂੰ। ਓਏ ਆ ਜਾ ਯਾਰ, ਆਪਾਂ ਫਿਰ ਵੀ ਯਾਰ ਆ।
ਆਹੋ, ਚੱਲ ਚੱਲੀਏ ਫਿਰ।
ਦੋ ਵਾਲੀ ਆ ਆਉਂਦੇ ਆ ਯਾਰ।
ਵੀ ਇਹਦਾ ਪਤਾ ਲੈਣ ਆਏ ਹੋਣਗੇ, ਹੋਰ ਕੀ ਹੋਣਾਗਾ ਦੱਸ ਆ ਕੇ ਇਹਨਾਂ ਨੇ।
ਪਤਾ ਲੈਣ ਆਇਆ ਗੋਲੀਆਂ ਇਹ ਆ, ਭੁੱਖੇ ਮਰਦੇ ਨੇ ਇਹਨਾਂ ਨੇ ਕੀ।
ਓਏ ਆਹ ਨਾਜਰਾ।
ਆਇਆ ਤਾਂ ਬਹਿ ਆ ਯਾਰ, ਬਹਿ ਆ।
ਉਹ ਕਿਵੇਂ ਆ ਨਾਜਰਾ?
ਠੀਕ ਆ ਬਈ, ਠੀਕ ਆ।
ਠੀਕ ਆ।
ਓਏ ਖਾਸੇ ਡਾਊਨ ਹੋ ਗਿਆ ਫਿਰ।
ਹੈ?
ਹਾਂ ਹਾਂ ਹਾਂ, ਬੁਰਾ ਹਾਲ ਹੀ ਹੋ ਗਿਆ ਜੀ।
ਓਏ ਉਹ ਟੋਲਾ ਜਿਹਾ ਬਾਹਲਾ ਹੀ ਕਰੀ ਬੈਠਾ ਢਿੱਡ ਜਿਹਾ।
ਪਾਣੀ ਘਟ ਗਿਆ ਮੇਰਾ।
ਪਾਣੀ ਦੇਖੀ, ਵੱਧ ਪੀ ਲਿਆ ਕਰ ਪਾਣੀ।
ਉਹ ਭਤੀਜ, ਡਾਕਟਰ ਨਹੀਂ ਬੁਲਾਇਆ ਕੋਈ?
ਭਰਜਾਈ, ਆ ਚਾਹ ਦੀ ਘੁੱਟ ਬਣਾ ਲਿਆਈ ਫਿਰ।
ਬਣਾਉਣੀ ਆ ਭਾਈ, ਬਣਾਉਣੀ ਆ ਚਾਹ।
ਚਾਹ ਬਣਾ ਦੇ ਓਏ।
ਆਹੋ, ਉਹ ਆਪਣਾ ਉਹ ਸੈੱਟ ਆ ਸਰੀਰ?
ਕਿੱਥੇ ਜੀਭ ਵਾਲੀ ਹੈਗੀ ਆ ਤਾਂ ਖਵਾ ਦੋ।
ਉਹ ਮੇਰਿਆ ਇਹਨੂੰ।
ਲੈ, ਅਸੀਂ ਤਾਂ ਆਪ ਮਰਦੇ ਫਿਰਦੇ ਆ।
ਉਹ ਅਸੀਂ ਤੈਨੂੰ ਦੱਸੀ ਤਾਂ ਜਾਨੇ ਆ ਯਾਰ, ਅਸੀਂ ਤਾਂ ਤਾਂ ਤੇਰੇ ਕੋਲੇ ਆਏ ਸੀ ਵੀ ਖੌਰੇ ਤੇਰੇ ਕੋਲੇ ਨਾ ਸਮਾਨ ਹੋਵੇ।
ਮੇਰੇ ਕੋਲ ਤਾਂ ਮੈਡੀਕਲ ਦਵਾਈ ਆ, ਉਹ ਲੈ ਲਾ।
ਉਹ ਅਸੀਂ ਤਾਂ ਆਏ ਸੀ ਵੀ ਤੇਰੀਆਂ ਟੱਟੀਆਂ ਬੰਦ ਹੋ ਗਈਆਂ ਹੋਣਗੀਆਂ, ਤੂੰ ਤਾਂ ਕੰਜਰ ਦਾ ਹੋਰ ਹੀ ਕੰਮ ਖਰਾਬ ਕਰੀ ਬੈਠਾ।
ਓਏ ਓਏ, ਆ ਜੁੱਤੀ ਵੀ ਬਾਹਲੀ ਲਵੇੜੀ ਬੈਠਾ ਓਏ।
ਬੁਰਾ ਹਾਲ।
ਓਏ ਆਹ ਲਵੇੜੀ ਫਿਰਦਾ ਓਏ ਤੂੰ।
ਮੈਂ ਕਹੂੰ ਗਮ ਜ਼ਿਆਦੇ ਵਧਿਆ ਹੋਇਆ ਫਿਰ ਹੈ ਨਾਜਰਾ।
ਹਾਂ ਹਾਂ,
ਓਏ ਮੈਂ ਤਾਂ ਤੈਨੂੰ ਇਉਂ ਕਹਿੰਦਾ ਦਾਖਲ ਹੋ ਜਾ।
ਦਾਖਲ ਕਰਾ ਕੇ ਲਿਆ, 7000 ਰੁਪਇਆ ਲੱਗ ਗਿਆ।
ਓਏ ਤੇਰਾ ਊਂ ਨਾ ਪਾਣੀ ਪੂਣੀ ਘੱਟ ਜੇ ਕਿਤੇ, ਊਈਂ ਉਹ ਹੋ ਜੇ ਕੰਮ ਜਾਂ ਵੱਧ ਜੇ ਹੈ।
ਉਹ ਮਹਿੰਦਰਾ, ਕੁਛ ਨਹੀਂ, ਇਹਨੂੰ ਨਸ਼ੇ ਦੀ ਬਾਅਦ ਘਾਟ ਹੋਈ ਵੀ ਆ ਮਹਿੰਦਰਾ।
ਦਿੱਤੀ ਆ ਦਵਾਈ ਮਨਪ੍ਰੀਤ ਨੇ।
ਹਾਂ, ਉਹ ਭਰਜਾਈ, ਆ ਦੁੱਧ ਚ ਪੱਤਗੋਈ ਪਾ ਲਿਆਈ ਆ। ਬੰਦੇ ਇਹ ਨਾਜਰ ਵਾਸਤੇ ਚਾਹ ਕਹਿੰਦੇ ਵਧੀਆ ਹੁੰਦੀ ਆ ਕਿ ਨਹੀਂ ਕਰਨੈਲਿਆ?
ਗੱਲ ਸੁਣ ਮੇਰੀ ਮਹਿੰਦਰਾ, ਇਹਦਾ ਤਾਂ ਕੰਮ ਨਸ਼ੇ ਪੱਤੇ ਕਰਕੇ ਡਾਊਨ ਹੋਇਆ।
ਹਾਂ।
ਜੇ ਸਰਕਾਰਾਂ ਚੰਗੀਆਂ ਹੋਣ ਤਾਂ ਕਿਉਂ ਅਮਲੀ ਮਰਨ?
ਕਿਉਂ ਅਮਲੀ? ਹੁਣ ਸਰਕਾਰਾਂ ਨੂੰ ਚਾਹੀਦਾ ਯਾਰ ਕਰਨੈਲਿਆ ਵੀ ਇਹ ਡੋਡਿਆਂ ਦੀ ਖੇਤੀ ਕਰਨ, ਨਾ ਬੰਦਾ ਜੀਭ ਵਾਲੀ ਗੋਲੀ ਖਾਵੇ, ਨਾ ਕੋਈ ਅਤਾ ਪਤਾ ਨਸ਼ੇ ਕਰੇ।
ਲੱਗਦਾ ਮੈਨੂੰ ਉੱਠ ਖੜਿਆ ਕਿਹੜਾ ਜਾ ਓਏ।
ਉਹ
ਉਹ ਭਤੀਜ, ਆਪਦੇ ਭਾਪੇ ਨੂੰ ਲੈ ਕੇ ਜਾਓ ਗੁਸਲਖਾਨੇ 'ਚ।
ਓਏ ਡਾਕਟਰ ਨੂੰ ਓਏ, ਉਹ ਡਾਕਟਰ ਨੂੰ ਬੁਲਾ ਕੇ ਨਹੀਂ ਲਿਆਂਦਾ ਓਏ? ਉਹ ਡਾਕਟਰ ਨੂੰ ਕਹਿ ਦਿੰਦੇ, ਕੋਈ ਟੀਕਾ ਟੂਕਾ ਲਾ ਦਿੰਦਾ ਇਹਦੇ।
ਆ ਜਾ, ਆ ਜਾ, ਆ ਲੈ ਕੇ ਜਾ ਦੇ ਭਾਪੇ ਨੂੰ।
ਕੀ ਹੋ ਗਿਆ?
ਉਹ ਲੈ ਕੇ ਜਾ।
ਕੀ ਹੋ ਗਿਆ ਤਾਂ ਕੀ ਹੋ ਗਿਆ ਡੈਡੀ?
ਕਿਹੜਾ ਜਿਹਾ ਉੱਠਦਾ
ਓਏ ਹੁਣ ਤਾਂ ਜਾ ਕੇ ਇੱਕ ਮਿੰਟ ਤਾਂ ਹੋਇਆ ਤੈਨੂੰ ਬਾਈ।
ਹਟ।
ਉਹ ਇੱਥੇ ਨਾ ਕਰਦੀ, ਖੜ ਜਾ, ਉੱਠ ਖੜ
ਨਹੀਂ ਕਰਦਾ, ਨਹੀਂ ਨਹੀਂ।
ਹੈ?
ਨਾਜਰਾ।
ਨਹੀਂ ਕਰਦਾ।
ਉਹ ਫਿਰ ਡਾਕਟਰ ਨੂੰ ਸੱਦਣ ਡੈਡੀ?
ਉਹ ਡਾਕਟਰ ਨੂੰ ਸੱਦ ਲਾ ਤੂੰ।
ਸੱਦ ਲਾ, ਸੱਦ ਲਾ।
ਮੈਂ ਡਾਕਟਰ ਨੂੰ ਸੱਦਦਾ।
ਆ
ਤੇ ਡਾਕਟਰ ਨੂੰ ਸੱਦ ਲਾ, ਇਹਦਾ ਕੰਮ ਤਾਂ ਖਰਾਬ ਆ।
ਹੈਪੀ ਨੂੰ ਸੱਦ ਲਾ ਓਏ। ਉਹਨਾਂ ਤਾਂ ਠੀਕ ਹੈ, ਵਧੀਆ ਓਏ।
ਹੈਲੋ, ਹਾਂਜੀ ਡਾਕਟਰ, ਸਤਿ ਸ੍ਰੀ ਅਕਾਲ ਜੀ।
ਹਾਏ।
ਉਹ ਡਾਕਟਰ ਸਾਹਿਬ, ਡੈਡੀ ਨੂੰ ਲਾਈਟ ਨਾਲ ਲੱਗੇ ਹੋਏ ਜੀ, ਆਪ ਦਵਾਈ ਲੈ ਕੇ ਆਓਗੇ ਜੀ ਉਹ ਆ ਕੇ ਘਰੇ?
ਆਉਂਦਾ ਆਉਂਦਾ,
ਹਾਂਜੀ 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 ਹਾਂਜੀ
ਅਜੇ ਅੱਜ ਤਾਂ ਛੁੱਟੀ ਦਵਾ ਕੇ ਲਿਆਂਦੀ ਆ।
ਦਿਲ ਰੱਖ ਦਿਲ, ਘਬਰਾ ਨਾ।
ਠੀਕ, ਕਿੰਨੇ ਮਿੰਟ ਚ ਆ ਜਾਓਗੇ ਜੀ?
ਉਹ ਦਿਲ ਤਾਂ ਰੱਖੀ ਬੈਠਾ ਪਤੰਦਰਾ।
ਕੋਈ
ਠੀਕ ਹੈ ਜੀ, ਆ ਜਾਓ ਜੀ ਫਿਰ
ਉਹ
ਕੋਈ ਯਾਰ
ਕਰੀਏ ਜੀ।
ਕੁਲਵੰਤ ਕੌਰ ਨਹੀਂ ਸੀ?
ਚੰਗਾ ਫਿਰ ਮਾੜਾ ਜਿਹਾ ਮੈਂ ਆਉਣਾ, ਬਾਥਰੂਮ ਜਾਇਆ ਮਾਂ, ਠੀਕ ਆ।
ਵਾਲਾ ਬਸ ਚੰਗਾ।
ਗੰਦ ਪਾਤਾ ਉਹ ਘਰੇ ਤਾਂ, ਗੰਦ ਨਹੀਂ ਪਾਤਾ ਇਹਨੇ ਘਰੇ।
ਆਇਆ ਤੂੰ ਬਹਿ ਜਾ।
ਮੈਂ ਨਹੀਂ ਮੈਂ ਤਾਂ
ਉਹ ਨਾਜਰਾ, ਦਿਲ ਛੋਟਾ ਨਾ ਕਰ, ਢਿੱਡ ਹੌਲਾ ਕਰ।
ਆ ਜਾਓ ਜੀ ਡਾਕਟਰ ਸਾਹਿਬ, ਆ ਜਾਓ ਜੀ ਘਰੇ ਜੀ। ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ, ਕੀ ਪ੍ਰੋਬਲਮ ਹੋ ਗਈ?
ਸਤਿ ਸ੍ਰੀ ਅਕਾਲ ਜੀ।
ਉਹ ਪ੍ਰੋਬਲਮ ਤਾਂ ਡਾਕਟਰ ਸਾਹਿਬ ਹਫਤਾ ਹੋ ਗਿਆ, ਆ ਜੀਭ ਜੀ ਵਾਲੀ ਗੋਲੀ ਮਿਲੀ ਨਹੀਂ, ਪਤੰਦਰ ਟੱਟੀਆਂ ਲਵਾਈ ਬੈਠਾ।
ਬਾਹਲਾ ਔਖਾ ਡਾਕਟਰ ਸਾਹਿਬ, ਦਵਾਈ ਦਵਾਈ ਦੋ, ਟੀਕਾ ਟਾਲਾ ਲਾਓ ਜੀ ਇਹਦੇ।
ਇਹਦਾ ਕੰਡਮ ਹੋਈ ਜਾਂਦਾ।
ਲੂਜ਼ ਮੋਸ਼ਨ ਲੱਗੇ ਹੋਏ ਜੀ।
ਹਾਂ, ਬਾਤ ਕਰ।
ਇਹ ਕਿਹੜੇ ਮਰੋੜੇ ਆ? ਉਹ ਮੋਕਲਾ ਹੀ ਫਿਰਦਾ ਤਾਂ ਯਾਰ, ਮੈਂ ਨਹੀਂ ਦਵਾਈ ਦਿੰਦਾ।
ਕਰਦੀ ਤੂੰ ਮੂੰਹ ਬੰਨ ਕੇ ਆਉਂ।
ਇੱਧਰ ਪਤਾ ਤਾਂ ਮੈਨੂੰ ਆ ਬਾਟੀ ਵੇ। ਡਾਕਟਰ ਟੀਕਾ ਲਾਇਆ, ਡਾਕਟਰ ਟੀਕਾ ਲਾਇਆ।
ਕਹੇ ਜੇ ਪੇਸ਼ੈਂਟ ਨੇ, ਮੈਨੂੰ ਲੱਗਦਾ ਜੌਬ ਹੀ ਛੱਡਣੀ ਪਊ ਮੈਨੂੰ।
ਉਹ ਡੈਡੀ ਆ ਕੀ ਕਰ ਲਿਆ? ਤੇਰਾ ਬੁਰਾ ਹਾਲ।
ਓਏ ਹੁਣ ਤਾਂ ਸਾਰਾ ਨਿਬੜ ਗਿਆ ਵੇ। ਓਏ ਹੋਏ, ਉਹ ਡਾਕਟਰ ਕਿੱਥੇ ਗਿਆ ਓਏ?
ਡਾਕਟਰ ਡੈਡੀ ਦਵਾਈ ਦੇ ਕੇ ਨਹੀਂ ਗਿਆ?
ਓਏ ਉਹ ਵੀ ਲਪੇਟ ਕੇ ਤੋਰਦਾ ਉਹ ਕਰਨਾ ਜਾ।
ਡਾਕਟਰ ਦੇ ਤਾਂ ਪਿਚਕਾਰੀ ਵੱਜ ਗਈ।
ਇਹਦਾ ਤਾਂ ਕੁਝ ਕਰਨਾ ਪੈਣਾ, ਇਹ ਨਹੀਂ ਡਾਕਟਰ ਤੋਂ ਲੋਟ ਆਉਂਦਾ।
ਚੱਲ ਤੈਨੂੰ ਦਾਖਲ ਕਰਾਉਣਾ ਯਾਰ ਡੈਡੀ, ਚੱਲ ਦੁਬਾਰੇ। ਤਾਇਆ ਚੱਲ ਮੇਰੇ ਨਾਲ ਯਾਰ।
ਓਏ ਇਹਨੂੰ ਧੋ ਤਾਂ ਲੈ ਆ ਆਦੀ ਪਾਣੀ ਵਾਲੇ
ਮੰਮੀ ਆ ਦੇਖ ਕੀ ਕਰਨ ਹਾਲ, ਦੇਖ ਲੈ।
ਆ ਭਰਜਾਈ, ਇਹਨੂੰ ਧੋ।
ਓਹੋ ਮੈਂ ਕੰਜਰਾ ਕੀ ਕਰਤਾ?
ਉਹ ਮਹਿੰਦਰ ਕਿੱਧਰ ਗਿਆ?
ਇਹ ਤਾਂ ਮਰੂਗਾ, ਇਹਨੂੰ ਦੁਬਾਰੇ ਫੇਰ ਉੱਥੇ ਬਾੜ ਦੇ ਇਹਨੂੰ ਹਸਪਤਾਲ 'ਚ।
ਪ੍ਰੈਸ਼ਰ ਬੜਾ ਬਣ ਗਿਆ ਜੀ।
ਮੈਥੋਂ ਨਹੀਂ ਤੱਕ ਮੈਥੋਂ ਨੀ ਧੋਤਾ ਜਾਂਦਾ ਗੰਦ ਇਹਨਾਂ ਦਾ।
ਜਾਣੇ ਨੂੰ ਮਨਪ੍ਰੀਤ ਦੇ ਲੈ ਕੇ ਚੱਲ ਫਿਰ ਹੁਣ।
ਮੈਂ ਪਾ ਲਾ ਹੱਥ ਹੁਣ ਤੂੰ ਤਾਂ ਡੋਡੇ ਲਿਆ ਲੈ ਦਿੰਦਾ ਹੁੰਦਾ ਸੀ।
ਤਾਇਆ ਚੱਲ ਮੇਰੇ ਨਾਲ ਹੈਲਪ ਕਰ ਲਈ ਯਾਰ।
ਉਹ ਭੈਣ ਦੇ ਯਾਰ, ਚੱਕ ਲਾ।
ਉਹ ਤੇਰਾ ਤਾਂ ਯਾਰ ਦੋਸਤ ਹੈ।
ਉਹ ਮਹਿੰਦਰਾ ਉਹ ਆ ਗਿਆ ਓਏ, ਫੜ ਇਹਨੂੰ।
ਕੀ ਕਰੀਏ
ਉਹ ਭਰਜਾਈ, ਇਹ ਤੈਥੋਂ ਹੀ ਲੋਟ ਆਊ, ਕਰ ਇਹਦਾ ਸਾਫ ਸੂਫ ਕਰ ਰਿਹਾ ਜਹਾ।
ਮੈਂ ਤੁਸੀਂ ਲੈ ਜਾ ਇਹਨੂੰ ਉੱਧਰ,
ਹਾਂ।
ਥੋੜਾ ਥੋੜਾ ਯਾਰ।
ਇਹ ਤਾਂ ਬਥੇਰਾ ਗੰਦ ਲਿਆ ਲਿਆ ਕੇ ਦਿੰਦੇ ਹੁੰਦੇ ਇਹਨੂੰ।
ਆਏ।
ਤਾਇਆ ਲੈ ਫੜ ਯਾਰ ਬਾਂਹ ਯਾਰ, ਤੇਰਾ ਤਾਂ ਯਾਰ ਦੋਸਤ ਲੱਗਦਾ ਤੂੰ ਉਹ ਭੱਜਿਆ ਜਾਂਦਾ ਯਾਰ।
ਉਹ ਯਾਰ ਯਾਰੀ
ਚੱਲ ਮੰਮੀ, ਪਹਿਲਾਂ ਤਾਂ ਲਾਈਨ ਚਲਾਈ, ਚੱਲ ਸਫਾਈ ਕਰ ਦੀ।
ਯਾਰੀ ਦੋਸਤੀ ਤਾਂ ਰਾਹ ਸਿਰ ਦੀ ਹੁੰਦੀ ਐ, ਥੋੜੀ ਟੱਟੀਆਂ ਹੀ ਸਾਫ਼ ਕਰੀ ਜਾਈਏ। ਇਹ ਕਿਹੜੀ ਯਾਰੀ ਐ ਬਈ?
ਉਹ ਤਾਂ ਗੋਲੀ ਫੜ ਕੇ ਪਾ ਲਈ, ਉਹ ਤਾਂ ਗੋਲੀ ਲੈ ਕੇ
ਉਹ ਬਾਹਰ ਫਲਾਸੀ ਬਾਹਰ ਉਹ ਉੱਥੇ ਬੈਠਾ।
ਇੱਥੇ ਬਿਠਾ ਦੇ ਓਏ, ਪਾਣੀ ਜਾ ਮਾਰ ਦੇ।
ਹਾਂ, ਚੱਲ ਇੱਥੇ ਹੀ ਬਹਿ।
ਤੇ ਲਾ ਦੇ ਇਹਨੂੰ ਲੀੜੇ।
ਇੱਥੇ ਬੈਠ। ਬਾਹਰ ਹੀ ਕਰ ਲੱਗ ਗਿਆ, ਚਾਦਰ ਧੋ ਲੱਗ ਗਿਆ।
ਨਾਜਰਾ ਤੇਰਾ ਤਾਂ ਔਖਾ ਭਾਈ।
ਓਏ ਇਹਦਾ ਤਾਂ ਫਿਰ ਆਪਣਾ ਕਰਨੈਲਿਆ ਬਾਹਲਾ ਔਖਾ ਕੰਮ ਆ, ਆਪਾਂ ਤਾਂ ਹਾਂ ਹਾਂ।
ਆਇਆ। ਤੁਸੀਂ ਬਹੁਤ ਮਾੜੀ ਕਰੀ ਮੇਰੇ ਡੈਡੀ ਨਾਲ।
ਮੈਂ ਮਾੜੀ ਹੋਣਾ ਸੀ, ਦੱਸ ਹੱਥ ਪਾ ਕੇ ਕੱਢਦੇ, ਆਪੇ ਹੀ ਹੱਗੀ ਜਾਂਦਾ ਆ ਚੱਲੇ।
ਗੋਲੀ ਗਾਟਾ ਦੇ ਦੇ ਇਹਨੂੰ ਕੋਈ ਲਿਆ ਕੇ।
ਲੈ ਲਾ ਦੇ ਕੰਜਰ ਪੱਟਾ ਖਾਈ।